ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ, ਮੈਂ ਮੈਂ ਕਿਹਾ ਵੀ ਠੀਕ ਹੋ ਜਾਊਗੀ ਅਤੇ ਤੁਸੀਂ ਸੱਤ ਚੌਂਕੀਆਂ ਉਹਨਾਂ ਨੇ ਲਗਾਤਾਰ ਇੱਥੇ ਭਰੀਆਂ। ਨੌ ਪੁਰ ਲੜਕੀ ਹੋ ਕੇ ਗਈ ਹੈ ਇੱਥੋਂ ਅੰਮ੍ਰਿਤਸਰ ਦੀ, ਅਤੇ ਉਹ ਉਹਨਾਂ ਨੇ ਸੱਤੇ ਹੀ ਚੌਂਕੀਆਂ ਆਏ ਉਹ ਇੱਥੇ ਮੇਰੇ ਕੋਲ, ਅਤੇ ਸੱਤੇ ਹੀ ਉਹਨਾਂ ਨੇ ਸਾਰੀ ਰਾਤ ਚੌਂਕੀਆਂ ਭਰੀਆਂ। ਇੱਦਾਂ ਇੱਥੋਂ ਲਾ ਕੇ ਲੱਤ ਲਗਾ ਕੇ ਦਰਦ ਦਰਦ ਹੀ ਦਰਦ ਹੁੰਦਾ ਸੀਗਾ। ਹੋਰ ਵੀ ਗਠੀਏ ਦਾ ਕਿੱਦਾਂ ਕਿੱਦਾਂ ਦੀ ਦੁਨੀਆ ਇੱਥੋਂ ਠੀਕ ਹੋ ਕੇ ਗਈ ਆ। ਕੋਈ ਨਹੀਂ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਮਾਲੜੀ ਸਾਹਿਬ। ਇਸ ਸਥਾਨ ਨੂੰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੀ ਛੋਹ ਪ੍ਰਾਪਤ ਹੈ ਔਰ ਇਸ ਸਮੇਂ ਆਪਾਂ ਫਿਲੌਰ ਤੋਂ ਨੂਮਾ ਰੋਡ ਦੇ ਉੱਪਰ ਖੜ੍ਹੇ ਹੋਏ ਹਾਂ। ਇਸ ਸਮੇਂ ਗੱਡੀ ਦੇ ਆਉਣ ਦਾ ਸਮਾਂ, ਫਾਟਕ ਬੰਦ ਨੇ, ਇਸ ਕਰਕੇ ਸੋਚਿਆ ਕਿ ਉਹਨਾਂ ਸਮਾਂ ਆਪ ਜੀ ਦੇ ਨਾਲ ਇਸ ਗੁਰਦੁਆਰੇ ਦੇ ਬਾਰੇ, ਇਸ ਦੀ ਲੋਕੇਸ਼ਨ ਦੇ ਬਾਰੇ ਸਾਂਝ ਪਾ ਲਿੱਤੀ ਜਾਵੇ। ਇਸ ਗੁਰਦੁਆਰੇ ਨੂੰ ਪਹੁੰਚਣ ਵਾਸਤੇ ਆਪਾਂ ਨੂੰ ਅਗਰ ਦਿੱਲੀ ਤੋਂ ਚੱਲਦੇ ਹਾਂ ਤਾਂ ਤਿੰਨ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਅਤੇ ਜੇ ਆਪਾਂ ਲੁਧਿਆਣੇ ਤੋਂ ਆਉਂਦੇ ਹਾਂ ਤਾਂ ਪੰਜਾਹ ਕਿਲੋਮੀਟਰ ਹੈ। ਔਰ ਇਹ ਸਥਾਨ ਜਲੰਧਰ ਜ਼ਿਲ੍ਹੇ ਦਾ nakodar ਤਹਿਸੀਲ ਦੇ ਵਿੱਚ ਪੈਂਦਾ। nakodar ਦੇ ਬਿਲਕੁਲ ਨਾਲ ਹੀ ਦੋ ਕਿਲੋਮੀਟਰ 'ਤੇ ਸੜਕ ਤੋਂ ਪਿੱਛੇ ਨੂੰ ਹਟਵਾ ਇਹ ਸਥਾਨ ਬਣਿਆ ਹੋਇਆ। ਇਸ ਸਥਾਨ ਨੂੰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੀ ਛੋਹ ਪ੍ਰਾਪਤ ਹੈ ਔਰ ਬਾਕੀ ਦੇ ਇਤਿਹਾਸ ਦੀ ਆਪ ਜੀ ਦੇ ਨਾਲ ਆਪਾਂ ਉੱਥੇ ਚੱਲ ਕੇ ਸਾਂਝ ਪਾਵਾਂਗੇ। ਆਓ ਚੱਲਦੇ ਹਾਂ ਗੁਰਦੁਆਰਾ ਮਾਲੜੀ ਸਾਹਿਬ, ਮੇਰੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰੋ।
ਕੀ ਇੱਥੇ ਭਰਨੀ ਆ ਅਤੇ ਪੰਜ ਘਰ, ਸੱਤਵੀਂ ਫੇਰ ਇੱਥੇ ਭਰਨੀ ਆ, ਸੱਤਵੀਂ ਇੱਥੇ ਭਰਨੀ। ਘਰ ਵੀ ਮੰਜੇ 'ਤੇ, ਪੀੜ੍ਹੀ 'ਤੇ, ਗੱਡੀ ਮੋਟਰ 'ਤੇ ਕੁਛ ਨਹੀਂ ਕਰਨਾ। ਘਰ 'ਚ ਵੀ ਪਰਹੇਜ਼ ਰੱਖਣਾ ਆ, ਕੋਈ ਦਾਰੂ ਡਰਿੰਕ ਇੱਦਾਂ ਦਾ ਕੋਈ ਗਲਤ ਕੰਮ ਨਹੀਂ ਘਰ 'ਚ ਹੋਣਾ ਚਾਹੀਦਾ। ਇੱਕ ਸ਼ਨੀਵਾਰ ਅਤੇ ਜਿਹਨੇ ਠੀਕ ਹੈ ਉਹ ਭੁੰਜੇ ਹੀ ਪਵੇ ਰਾਤ ਨੂੰ, ਸਵੇਰ ਨੂੰ ਐਤਵਾਰ ਨੂੰ ਇਸ਼ਨਾਨ ਕਰਕੇ ਆਪਣਾ ਨਾਂ ਲੈ ਕੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਧੰਨ baba mal ji, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ।
ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਤੂੰ ਵਿਸਰੇ।
ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਲੜੀ ਸਾਹਿਬ। ਇਹ ਰਸਤਾ ਸਿੱਧਾ ਉੱਥੇ ਹੀ ਜਾਊਗਾ ਔਰ ਇਹ ਉਹ ਸਥਾਨ ਹੈ ਜਿੱਥੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਆਪਣੀ ਬਰਾਤ ਦੇ ਸਮੇਂ ਇੱਥੇ ਠਹਿਰੇ ਸੀਗੇ ਔਰ baba mal ji ਨੂੰ ਵਰਦਾਨ ਦਿੱਤਾ ਸੀਗਾ ਤੰਦਰੁਸਤੀ ਦਾ। ਇਹ ਜੀ ਸਾਹਮਣੇ ਸਥਾਨ ਆ, ਨਿਸ਼ਾਨ ਸਾਹਿਬ ਤੇ ਗੁਰਦੁਆਰਾ ਸਾਹਿਬ ਦਾ ਗੁੰਬਦ ਨਜ਼ਰ ਆ ਰਿਹਾ। ਔਰ ਇੱਥੇ ਸੱਜੇ ਪਾਸੇ ਆਪਾਂ ਗੱਡੀ ਪਾਰਕਿੰਗ ਕਰਕੇ ਫਿਰ ਆਪਾਂ ਅੰਦਰ ਚੱਲਦੇ ਹਾਂ। ਗੇਟ ਬੰਦ ਆ, ਅੱਗੋਂ ਸ਼ਾਇਦ ਆਉਣਾ ਪਊਗਾ ਜਾਂ ਗੱਡੀ ਬਾਹਰ ਹੀ ਪਾਰਕ ਕਰ ਦਿੰਦੇ ਹਾਂ।
ਸਾਚ ਅਲਖ ਅਪੇਵਾ, ਸਾਚ ਅਲਖ ਅਪੇਵਾ, ਤੁਧ ਆਗੇ ਅਰਦਾਸ ਹਮਾਰੀ ਤੁਧ ਆਗੇ, ਅਰਦਾਸ ਹਮਾਰੀ ਤੁਧ ਆਗੇ। ਜੀਉ ਪਿੰਡ ਸਭ ਤੇਰਾ
ਇਹ baba mal ji ਦਾ ਸਥਾਨ ਹੈ। ਬਾਬਾ ਜੀ ਮੱਲ ਜੀ ਇੱਥੇ ਜੋੜੇ ਗੰਢਦਾ ਹੁੰਦਾ, ਜੁੱਤੀਆਂ ਵੀ ਸੀਂਦਾ ਹੁੰਦਾ ਸੀਗਾ ਤੇ ਉਹ ਪਿੱਪਲ ਦੇ ਥੱਲੇ।
ਪਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ। ਜੀਉ ਪਿੰਡ ਸਭ ਤੇਰਾ,
ਜੀਉ ਪਿੰਡ ਸਭ ਤੇਰਾ।
ਜੀਉ ਪਿੰਡ ਸਭ ਤੇਰਾ। ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ।
ਸੰਗਤ ਜੀ, ਇਹ ਸਥਾਨ baba mal ji ਦਾ ਸਥਾਨ ਹੈ, ਜੋ ਕਿ ਇੱਥੇ ਰਹਿੰਦੇ ਸਨ ਔਰ ਉਹ ਜੁੱਤੀਆਂ ਬਣਾਉਣ ਦਾ ਕੰਮ ਕਰਦੇ ਸਨ। ਨਾਲ ਨਾਲ ਉਹ ਭਲਵਾਨੀ ਦਾ ਵੀ ਸ਼ੌਂਕ ਰੱਖਦੇ ਸੀਗੇ। ਬੁਢਾਪਾ ਆਇਆ ਔਰ ਬੁਢਾਪੇ ਦੇ ਵਿੱਚ ਸਰੀਰ ਨੂੰ ਦੁੱਖਾਂ ਨੇ, ਦਰਦਾਂ ਨੇ ਗਰਸ ਲਿਆ। ਬਾਬਾ ਜੀ ਬਹੁਤ ਪੀੜਾ ਵਿੱਚੋਂ ਲੰਘ ਰਹੇ ਸੀ ਮੱਲ ਜੀ। ਔਰ ਜਿਸ ਸਮੇਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਪਿੰਡ ਮਾਊ ਵਿਖੇ ਜਗਤ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਆ ਰਹੇ ਹਨ, ਤਾਂ ਉਹਨਾਂ ਨੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਦੇ ਵਾਸਤੇ ਇੱਕ ਜੋੜਾ ਤਿਆਰ ਕੀਤਾ ਆਪਣੇ ਹੱਥੀਂ। ਔਰ ਜਦੋਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਬਰਾਤ ਲੈ ਕੇ ਇਸ ਇਲਾਕੇ ਵਿੱਚੋਂ ਦੀ ਲੰਘੇ ਔਰ ਇਸ ਜਗ੍ਹਾ 'ਤੇ baba mal ji ਉਹਨਾਂ ਨੂੰ ਮਿਲੇ, ਮਿਲ ਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ ਜੋੜਾ ਭੇਟ ਕੀਤਾ। ਗੁਰੂ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੋਏ ਔਰ baba mal ji ਨੇ ਦੱਸਿਆ ਕਿ ਮੈਨੂੰ ਸਰੀਰਕ ਰੋਗਾਂ ਨੇ ਗਰਸਿਆ ਹੋਇਆ, ਬਹੁਤ ਤਕਲੀਫ ਹੈ, ਜੋੜਾਂ ਵਿੱਚ ਦਰਦ ਰਹਿੰਦਾ ਹੈਗਾ, ਵੀ ਮੇਰੇ ਦੁੱਖਾਂ ਦਾ ਨਿਵਾਰਨ ਕੀਤਾ ਜਾਵੇ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਆਪਣੇ ਸੇਵਕ ਤੋਂ ਉੱਠੇ ਔਰ ਵਰ ਦਿੱਤਾ ਕਿ ਮੱਲ ਜੀ, ਆਪ ਜੀ ਦੇ ਸਰੀਰਕ ਦੁੱਖਾਂ ਦਾ ਨਿਵਾਰਨ ਹੋਊਗਾ।
ਔਰ ਰਹਿੰਦੀ ਦੁਨੀਆ ਤੱਕ ਆਪ ਜੀ ਦੇ ਇਸ ਸਥਾਨ ਤੇ ਜੋ ਵੀ ਕੋਈ ਪ੍ਰਾਣੀ ਇੱਕ ਮਨ ਇੱਕ ਚਿੱਤ ਹੋ ਕੇ ਆਵੇਗਾ, ਜਿਸ ਨੂੰ ਸਰੀਰਕ ਕੋਈ ਕਸ਼ਟ ਪੀੜਾ ਹੋਊਗੀ, ਉਸ ਦੇ ਦੁੱਖ ਦਲਿੱਦਰ ਦੂਰ ਹੋਣਗੇ। ਤੇ ਸੰਗਤਾਂ ਅੱਜ ਵੀ ਇੱਥੇ ਆਉਂਦੀਆਂ ਹਨ। ਇੱਥੇ ਸ਼ਨੀਵਾਰ ਨੂੰ ਸੰਗਤ ਦੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਸ਼ਨੀਵਾਰ ਐਤਵਾਰ ਦੋ ਦਿਨ ਚੌਂਕੀ ਭਰੀ ਜਾਂਦੀ ਹੈ ਸੰਗਤ ਦੀ। ਔਰ ਕਹਿੰਦੇ ਹਨ, ਜੋ ਇੱਥੇ ਇਤਿਹਾਸ ਲਿਖਿਆ ਹੈਗਾ ਕਿ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਚੌਂਕੀਆਂ ਭਰਨ ਦੇ ਨਿਯਮ ਹਨ ਕਿ ਪਹਿਲੀ ਚੌਂਕੀ ਤੇ ਆਖਰੀ ਚੌਂਕੀ ਇੱਥੇ ਗੁਰਦੁਆਰੇ ਭਰਨੀ ਆ, ਬਾਕੀ ਜਿਹੜੀਆਂ ਚੌਂਕੀਆਂ ਤੁਸੀਂ ਘਰੇ ਭਰ ਸਕਦੇ ਹੋ। ਔਰ ਚੌਂਕੀ ਦੇ ਦੌਰਾਨ ਤੁਸੀਂ ਮੰਜੇ ਤੇ ਨਹੀਂ ਪੈ ਸਕਦੇ, ਜ਼ਮੀਨ ਦੇ ਉੱਪਰ ਪੈਣਾ, ਦਰ ਦਰੀ ਜਾਂ ਤਲਾਈ ਜੋ ਵੀ ਵਿਛਾ ਕੇ। ਮੀਟ, ਅੰਡਾ, ਮਾਸ ਕਿਸੇ ਵੀ ਤਰ੍ਹਾਂ ਦਾ ਨਸ਼ੇ ਦਾ ਸੇਵਨ ਨਹੀਂ ਕਰਨਾ, ਪਵਿੱਤਰਤਾ ਰੱਖਣੀ ਹੈ ਔਰ ਗੁਰਬਾਣੀ ਦਾ ਜਾਪ ਕਰਨਾ ਹੈਗਾ। ਇਸ ਤਰ੍ਹਾਂ ਜਦੋਂ ਸੱਤ ਚੌਂਕੀਆਂ ਸੰਗਤ ਭਰਦੀ ਹੈ ਤਾਂ ਉਹਨਾਂ ਦੇ ਦੁੱਖ ਦਲਿੱਦਰ ਦੂਰ ਹੁੰਦੇ ਹਨ।
ਓਹਾ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ।
ਓਹੋ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ।